ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ ਬਾਈ, ਠੀਕ ਠਾਕ ਹੋ? ਹਾਂ ਵੀ ਮਿੱਤਰ ਪਿਆਰਿਓ, ਸਭ ਤੋਂ ਪਹਿਲਾਂ ਤਾਂ ਮੈਂ ਸ਼ੁਰੂਆਤ ਦੇ ਵਿੱਚ ਨਾ ਆਪਾਂ ਜਿਹੜੀ ਗੱਲ ਕਰਨੀ ਆ ਉਹ ਹੈਗੀ ਆ ਜੀ ਆਪਣੇ ਜਿਵੇਂ ਪਤਾ ਵੀ ਜੋ ਆ ਮਹੀਨਾ ਜੂਨ ਦਾ ਚੱਲਦਾ, ਜਿਹੜੀ ਅੱਜ 4 ਤਰੀਕ ਆ, ਅੱਜ ਵਾਲੇ ਦਿਨ ਜੋ ਆਪਣੇ ਸਿੱਖਾਂ ਦਾ ਮੇਨ ਸਥਾਨ ਜਿਹੜਾ ਸੀਗਾ ਹਰਮੰਦਰ ਸਾਹਿਬ ਦੇ ਅੰਦਰ ਜੋ ਫੌਜਾਂ ਬੂਟ ਪਾ ਕੇ ਕਈ ਬੰਦਿਆਂ ਦੀਆਂ ਉੱਥੇ, ਬੱਚਿਆਂ ਦੀਆਂ, ਬੰਦਿਆਂ ਦੀਆਂ, ਜੋ ਮੰਨ ਲਓ ਜਨਾਨੀਆਂ ਦੀਆਂ, ਬੜੇ ਕਿਸਮ ਦੇ ਪ੍ਰਕਾਰ ਦੇ ਲੋਕਾਂ ਦੀਆਂ ਜਿਹੜੀਆਂ ਸ਼ਹਾਦਤਾਂ ਉੱਥੇ ਹੋਈਆਂ ਨੇ। ਤੇ ਇੱਕ ਜਿਵੇਂ ਕਹਿ ਦਿੰਦੇ ਆ ਵੀ ਕੌਮ ਦਾ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੇ ਵੀ ਉੱਥੇ ਸ਼ਹਾਦਤ ਹੋਈ ਆ। ਤੇ ਉਹਨਾਂ ਨੂੰ ਸਾਰਿਆਂ ਨੂੰ, ਚਾਹੇ ਉਹ ਛੋਟਾ ਚਾਹੇ ਉਹ ਵੱਡਾ, ਜੋ ਮਰਜ਼ੀ ਆ, ਤੇ ਉਹਨਾਂ ਲਈ ਇੱਕ ਸਲੂਟ ਜ਼ਰੂਰ। ਅੱਜ ਸਾਰਿਆਂ ਨੂੰ ਪਤਾ ਵੀ ਭਾਈ ਜਿਹੜਾ ਵੋਟਾਂ ਦਾ ਜਿਹੜਾ result ਆ ਚੁੱਕਿਆ, ਤਕਰੀਬਨ ਸਾਰਿਆਂ ਦੇ ਫੋਨਾਂ ਉੱਤੇ ਇਹ ਚੀਜ਼ਾਂ ਚੱਲ ਗਈਆਂ। ਕਈ ਮੇਰੇ ਵੀਰ ਜਿਹੜੇ ਮੈਨੂੰ ਟੈਗ ਕਰ ਰਹੇ ਨੇ, ਮੈਨੂੰ ਕਹੀ ਜਾਂਦੇ ਨੇ ਵੀ ਭਾਈ ਦੇਖੋ ਆਹ ਸਾਡਾ ਤੁਹਾਡਾ ਜਿੱਤ ਗਿਆ, ਬਥੇਰੇ ਜਾਣੀ ਕਿ ਵਰਲਡ ਵਰਤ ਰਹੇ ਨੇ, ਪ੍ਰਾਹੁਣਾ ਜਿੱਤ ਗਿਆ ਤੁਹਾਡਾ ਜੀ, ਤੁਹਾਡਾ ਜੀਜਾ ਜਿੱਤ ਗਿਆ ਜੀ, ਤੁਹਾਡਾ ਚਾਚਾ ਪਾਪਾ, ਪਤਾ ਨਹੀਂ ਕੀ ਸੁਆਹ ਕੇ ਲਿਖੀ ਜਾਂਦੇ ਨੇ। ਚਲੋ ਕੋਈ ਨਾ, ਕਰਦੇ ਹਾਂ ਆਪਾਂ ਗੱਲਬਾਤ ਕਲੀਅਰ ਕਰਦੇ ਹਾਂ। ਪਹਿਲਾਂ ਤਾਂ ਮੈਂ ਜੋ ਚੀਜ਼ ਮੈਂ ਸ਼ੁਰੂਆਤ ਦੇ ਵਿੱਚ ਬੋਲੀ ਸੀਗੀ ਹਨਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਮੈਂ ਪੰਜਾਬੀਆਂ ਦੀ ਗੱਲ ਕਰੂੰਗਾ, ਮੈਂ ਇੱਕ ਧਰਮ ਦੀ ਗੱਲ ਨਹੀਂ ਕਰੂੰਗਾ, ਨਾ ਕਿ ਇੱਕ ਕਾਸਟ ਦੀ, ਮੈਂ ਸਿੱਖ ਧਰਮ ਦੀ ਗੱਲ ਨਹੀਂ ਕਰੂੰਗਾ, ਮੈਂ ਸਾਰੇ ਧਰਮਾਂ ਦੀ ਗੱਲ ਕਰੂੰਗਾ। Punjab ਦੇ ਵਿੱਚ ਆਹ ਮਹੀਨੇ ਦੇ ਵਿੱਚ ਜੂਨ ਦੇ ਵਿੱਚ ਸਾਰਿਆਂ ਨੂੰ ਤਕਰੀਬਨ ਪਤਾ ਵੀ ਜਿਹੜਾ ਘੱਲੂਘਾਰਾ ਜਿਹੜਾ ਹੋਇਆ ਸੀਗਾ ਆਪਣੇ ਦਰਬਾਰ ਸਾਹਿਬ ਦੇ ਉੱਤੇ, Congress ਜੋ ਸੀਗੀ ਉਹਨੇ ਅਟੈਕ ਕੀਤਾ ਸੀਗਾ, ਤਕਰੀਬਨ ਸਾਰੇ ਬੰਦਿਆਂ ਨੂੰ ਪਤਾ। ਪਰ ਅੱਜ ਜੋ ਆਪਣੇ ਪੰਜਾਬੀ ਨੇ ਉਹ ਅੱਜ ਬੜੇ ਖੁਸ਼ ਨੇ, ਕਿਉਂਕਿ ਜਿਹੜੀਆਂ ਇੱਕ ਦੋ ਪਾਰਟੀਆਂ ਜਿਹੜੀਆਂ ਨੇ ਸੀਗੀਆਂ, ਜਿਵੇਂ ਮੰਨ ਲਓ ਵੀ khdoor sahib ਤੋਂ ਅੰਮ੍ਰਿਤਪਾਲ ਹੋ ਗਿਆ, ਇੱਕ ਆਪਣੇ ਸਰਬਜੀਤ ਜੀ ਆਪਣੇ ਜਿਹੜਾ ਆਪਣਾ ਬਾਈ ਆ ਉਹ ਜਿੱਤ ਗਿਆ, ਤੇ ਇੱਕ ਅੰਮ੍ਰਿਤਪਾਲ ਜਿੱਤ ਗਿਆ। ਬਾਕੀ ਚਲੋ ਆਪਾਂ ਕੀ ਨਾਮ ਲੈਣਾ, ਉਹ ਜਿਹੜੇ ਸਿਮਰਜੀਤ ਮਾਨ ਹੋਇਆ, ਉਹਦਾ ਮੁੰਡਾ ਹੋਇਆ, lakha sidhana ਹੋਇਆ ਜਾਂ ਸੁਖਪਾਲ ਸਿੰਘ ਖਹਿਰਾ ਹੋਇਆ, ਇਹਨਾਂ ਦਾ ਸਾਰਿਆਂ ਨੂੰ ਪਤਾ ਹੀ ਸੀਗਾ। ਇਹ ਗੱਲ ਕਰਾਂਗੇ ਆਪਾਂ ਬਾਅਦ ਦੇ ਵਿੱਚ। ਪਹਿਲਾਂ ਮੈਂ ਇੱਕ ਤੁਹਾਨੂੰ ਸਕਰੀਨ ਘੁਮਾ ਕੇ ਮੈਂ ਦਿਖਾ ਦੇਵਾਂ ਤੇ ਗੱਲਾਂ ਜਿਹੜੀਆਂ ਆਪਾਂ ਨੇ ਪ੍ਰੂਫ ਕੇ ਕਰਨੀਆਂ ਨੇ, ਫਿਰ ਆਪਾਂ ਕਰਾਂਗੇ ਗੱਲਬਾਤ। ਆਹ ਰੁਕ ਮੇਰੇ ਸਾਹਮਣੇ ਜੀ, ਮੈਂ ਇਹ ਪੇਜ ਖੋਲਿਆ ਹੋਇਆ ਕੰਪਿਊਟਰ ਦੇ ਉੱਤੇ, ਮੈਂ ਕਿਹਾ ਵੀ ਚੱਲ ਤੁਹਾਡੇ ਨਾਲ ਬੈਠ ਕੇ ਗੱਲਾਂ ਬਾਤਾਂ ਸ਼ੇਅਰ ਕਰੀਏ। ਅੱਜ ਜਾਂ ਤਾਂ ਮੈਨੂੰ ਇਹ ਲੱਗਦਾ ਵੀ ਮੈਂ ਜਿਹੜੀ ਮੇਰੀ ਕੌਮ ਆ, ਜੋ Punjab ਦੇ ਲੋਕ ਨੇ, ਮੈਂ ਸਾਰਿਆਂ ਨੂੰ ਮੈਂ ਕਹੂੰਗਾ, ਇਕੱਲੀ ਇੱਕ ਨੂੰ ਨਹੀਂ ਕਹੂੰਗਾ ਵੀ ਭਾਈ ਜੇ ਤਾਂ ਆਪਾਂ ਆਪਣੇ ਆਪ ਨੂੰ ਧਾਰਮਿਕ ਸਮਝਦੇ ਹਾਂ ਤਾਂ ਆਪਣੇ ਜੋ ਸਿੱਖਾਂ ਦੀਆਂ, ਜੋ ਮੰਨ ਲਓ ਵੀ ਆਪਣੇ ਜਰਨੈਲ ਦੀ ਦਿੱਤੀ ਹੋਈ ਕੁਰਬਾਨੀ, ਖਾਲਸਾ ਜਰਨੈਲ ਭਿੰਡਰਾਂ ਵਾਲੇ ਦੀ, ਤੇ ਉੱਥੇ ਛੋਟੇ ਛੋਟੇ ਬੱਚੇ ਪਤਾ ਨਹੀਂ ਕਿੰਨੇ ਪ੍ਰਕਾਰ ਦੇ ਅੰਦਰ ਕਿਹੜੇ ਕਿਹੜੀ ਕਾਸਟ ਦੇ ਲੋਕ ਮੱਥਾ ਟੇਕਣ ਗਏ ਹੋਣੇ ਨੇ ਉੱਥੇ ਦਰਬਾਰ ਸਾਹਿਬ। ਤੁਹਾਨੂੰ ਪਤਾ ਵੀ ਸਾਰੇ ਬੰਦੇ ਉੱਥੇ ਜਾਂਦੇ ਨੇ। ਤੇ ਉੱਥੇ ਜਿਹੜੀ ਪਾਰਟੀ ਅੱਜ Punjab ਦੇ ਵਿੱਚ ਜਿਹੜੀਆਂ ਜਿੱਤੀਆਂ ਨੇ, ਮੈਂ ਉਹਨਾਂ ਤੇ ਮਾੜੀ ਜਿਹੀ ਨਿਗਾਹ ਮਾਰਾ ਦੇਵਾਂ ਤੁਹਾਡੀ, ਤਕਰੀਬਨ ਤੁਹਾਨੂੰ ਪਤਾ ਲੱਗ ਗਿਆ ਹੋਣਾ। ਮੈਂ ਸਕਰੀਨ ਤੁਹਾਨੂੰ ਮੈਂ ਤਾਂ ਦਿਖਾਉਣਾ ਚਾਹੁੰਦਾ ਵੀ ਤੁਹਾਨੂੰ ਭਾਈ ਪਤਾ ਲੱਗ ਜਾਵੇ।
Congress ਨੇ ਕਰਾਇਆ ਸੀ ਅਟੈਕ, ਤੇ ਅੱਜ ਦੇ 4 ਤਰੀਕ ਨੂੰ Congress ਨੂੰ punjab ਨੇ ਬੜੀ ਤਕੜੀ ਜਾਣੀ ਕਿ ਮਤਲਬ ਸ਼ਾਬਾਸ਼ੀ ਦਿੱਤੀ ਆ ਉਹ ਚੀਜ਼ ਦੀ। ਗੁਰਦਾਸਪੁਰ ਦੇ ਵਿੱਚੋਂ ਸੁਖਜਿੰਦਰ ਸਿੰਘ ਰੰਧਾਵਾ Congress ਨੂੰ ਲੀਡ ਕਰਦੇ ਨੇ। ਅੰਮ੍ਰਿਤਸਰ ਦੇ ਵਿੱਚੋਂ, ਖਾਸ ਅੰਮ੍ਰਿਤਸਰ ਜਿੱਥੇ ਮਤਲਬ ਇਹ ਚੀਜ਼ ਹੋਈ ਸੀਗੀ, ਉੱਥੋਂ ਵੀ ਆਪਣੇ ਗੁਰਜੀਤ ਸਿੰਘ ਔਜਲਾ Congress ਦੇ ਵਿੱਚ ਨੇ ਜੀ। ਜਲੰਧਰ ਦੇ ਵਿੱਚ ਚਰਨਜੀਤ ਸਿੰਘ ਜੀ, ਉਹ ਵੀ ਆਪਣੇ Congress ਦੇ ਵਿੱਚ ਨੇ। ਉਹ ਤੋਂ ਬਾਅਦ ਗਾਹਾਂ ਲੁਧਿਆਣੇ ਚ ਆ ਜਾਓ, ਰਾਜਾ ਵੜਿੰਗ, ਉਹ ਵੀ Congress ਦੇ ਵਿੱਚ ਆ। ਫਤਿਹਗੜ੍ਹ ਸਾਹਿਬ, ਉਹ ਵੀ Congress ਦੇ ਵਿੱਚ ਆ। ਫਿਰੋਜ਼ਪੁਰ ਆਪਣੇ ਇਹ ਵੀ ਲਾ ਲਓ ਸ਼ੇਰ ਸਿੰਘ, ਇਹ ਵੀ Congress ਦੇ ਵਿੱਚ ਨੇ। ਤੁਸੀਂ ਹੁਣ ਆਪ ਦੇਖ ਲਓ ਵੀ ਆਪਣੇ ਲੋਕਾਂ ਨੂੰ ਕੀ ਕਹੀਏ, ਕਿਉਂਕਿ ਚਲ ਆਪ ਜਿਹੜੀ ਚਲੋ ਜਿਹੜੀ ਵਿੱਚ ਮੇਨ ਸੀਗੀ ਪਾਰਟੀ, ਇਹਨਾਂ ਦਾ ਦੋਵਾਂ ਦਾ ਜਿਹੜਾ ਗੱਠਜੋੜ ਜਿਹੜਾ ਹੋਇਆ ਸੀਗਾ ਆਪ ਦਾ ਤੇ Congress ਦਾ, ਤਕਰੀਬਨ ਸੀਟਾਂ ਸਾਰੀਆਂ ਇਹਨਾਂ ਦੀਆਂ ਨੇ। ਤੇ ਇਹਨਾਂ ਨੂੰ ਜਿਤਾਉਣੇ ਵਾਲੇ ਕੌਣ? ਕੋਈ ਨਹੀਂ। ਆਪਣੇ punjab ਦੇ ਨਾ ਜੋ ਆਪਣੇ ਪੰਜਾਬੀ ਸੀਗੇ, ਜੋ ਆਪਣੀ ਕੌਮ ਸੀਗੀ, ਉਹੀ ਇਹਨਾਂ ਨੂੰ Congress ਨੂੰ ਅੱਜ ਯਾਨੀ ਕਿ ਆਪਾਂ ਨੇ ਆਪਣੇ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਬੜੀ ਤਕੜੀ ਜਿਵੇਂ ਕਹਿੰਦੇ ਵੀ ਸ਼ਰਧਾਂਜਲੀ ਦਿੱਤੀ ਆ ਵੀ ਭਾਈ ਇਹ ਜਿਹੜੀ ਸਾਡੀ ਸ਼ਰਧਾਂਜਲੀ ਆ ਤੁਹਾਡੇ ਲਈ ਆ ਵੀ ਅਸੀਂ Congress ਜਿਤਾਤੀ। ਹੁਣ ਅੱਜ ਹੀ ਆਪਾਂ ਕੈਮਰਾ ਘੁਮਾ ਕੇ ਇੱਧਰਲੇ ਪਾਸੇ ਨੂੰ ਆ ਜਾਓ ਜਰਾ। ਹੁਣ ਕਈ ਬੰਦੇ ਮੇਰੇ ਜਿਹੜੇ ਲੱਗੇ ਹੋਏ ਨੇ ਬਾਈ ਦੰਦ ਕੱਢਦੇ ਨੇ, ਅਸੀਂ ਹਾਰੇ ਹੀ ਨਹੀਂ ਹੈਗੇ। ਮੈਂ ਤੁਹਾਨੂੰ ਦੱਸਦਾ ਪਤਾ ਕੀ ਆ, ਕੁਛ ਜਿਹੜੀ ਹਾਰ ਕੇ ਨਾ ਜਿਵੇਂ ਕਹਿੰਦੇ ਵੀ ਜਿਹੜਾ ਬੰਦਾ ਜਿੱਤ ਲੈਂਦਾ ਨਾ ਉਹਦੇ ਲਈ ਹਾਰ ਵੀ ਮੂਹਰੇ ਲਈ ਜ਼ਰੂਰੀ ਆ। ਹੁਣ ਜਿਹੜੀਆਂ ਚੀਜ਼ਾਂ ਹੁਣ ਹੋਣੀਆਂ ਨੇ, ਇਹਨਾਂ ਦੇ ਜਿਹੜੇ ਬੰਦੇ ਨੇ ਅੰਮ੍ਰਿਤਪਾਲ ਦੇ ਹੋਏ ਜਾਂ ਮੰਨ ਲਓ ਵੀ ਕੁਛ ਹੋਰ ਹੋਏ, ਇਹ ਤਾਂ ਪਹਿਲਾਂ ਕਹਿੰਦੇ ਸੀਗੇ ਭਾਈ ਤੁਸੀਂ ਵੋਟਾਂ ਪਿੱਛੇ ਬੋਲ ਰਹੇ ਹੋ, ਸਾਨੂੰ ਗੱਦਾਰਾਂ ਦਾ ਸਰਟੀਫਿਕੇਟ ਦਿੱਤਾ, ਸਾਡੇ ਉੱਤੇ ਆ ਕੇ ਹੱਸੇ ਨੇ ਇਹ, ਸਾਡੀਆਂ ਜਾਣੀ ਕਿ ਬਣਾ ਬਣਾ ਕੇ ਫੇਕ ਵੀਡੀਓ ਜੋ ਇਹਨਾਂ ਨੇ ਪਾਈਆਂ ਨੇ। ਹੁਣ ਸਭ ਤੋਂ ਬੜੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਜਿਹੜਾ ਅੰਮ੍ਰਿਤਪਾਲ ਆ, ਵੀ ਅੰਮ੍ਰਿਤਪਾਲ ਨੇ bjp ਨੂੰ ਵੋਟ ਪਾਈ ਆ। ਹੁਣ ਜਿਹੜੇ ਇਹਦੇ ਜਿੰਨੇ ਵੀ ਬੰਦੇ ਨੇ ਹਨਾ, ਸੈਂਟਰ ਸਰਕਾਰ ਆਪਾਂ ਨੂੰ ਪਤਾ ਵੀ bjp ਖੜੀ ਹੋ ਚੁੱਕੀ ਆ, ਉਹਨੇ ਹੁਣ ਆਉਣਾ, ਮੋਦੀ ਨੇ ਦੁਬਾਰਾ 'ਚ ਫਿਰ ਬਣ ਗਿਆ। ਆਪਣੇ ਜਿਹੜੇ ਭੇਡ ਚਾਲ ਵਾਲੇ ਲੋਕ ਨੇ ਨਾ ਇੰਡੀਆ punjab ਦੇ ਵਿੱਚ ਢੋਲ ਤੇ ਢੋਲ, ਚਲੋ ਠੀਕ ਆ, ਇਹਨਾਂ ਨੇ ਜਿਹੜੇ ਪਖੰਡ ਕੀਤੇ ਨੇ ਜੀ, ਅਸੀਂ ਨਹੀਂ ਮਨਾਉਣਾ ਜੀ, ਅਸੀਂ ਪ੍ਰੋਬਲਮ ਆ ਸਾਡੀ ਜੀ, ਸਾਡੇ ਆਹ ਟਾਈਮ ਜਿਹੜੇ ਚੱਲਦੇ ਨੇ ਇਹ ਸਾਡੇ ਜਾਣੀ ਕਿ ਦੇਖੋ ਜੀ ਮਤਲਬ ਜਾਣੀ ਕਿ ਸਾਡੇ ਸ਼ਹੀਦਾਂ ਦੇ ਟਾਈਮ ਨੇ, ਅਸੀਂ ਸਾਡੇ ਮਤਲਬ ਆਹ ਜਿਹੜਾ ਜੂਨ ਮਹੀਨਾ ਵੀ ਇਹ ਤੇ ਸਾਡੇ ਸਿੱਖਾਂ ਦੇ ਉੱਤੇ ਇਹਨਾਂ ਨੇ ਟੌਰਚਰ ਕੀਤਾ ਸੀ Congress ਨੇ। ਹੁਣ ਜਦ ਦੱਸੋ ਤੁਸੀਂ ਇਹਨਾਂ ਨੂੰ ਅਸੀਂ ਵਧਾਈਆਂ ਦਈਏ ਜਾਂ ਕੀ ਦਈਏ? ਹੁਣ ਜਿਹੜੇ ਲੋਕ ਕਰ ਲਈਏ ਆਪਾਂ ਗੱਲ, ਜਿਹੜੇ ਸਾਨੂੰ ਕਮੈਂਟਾਂ ਦੇ ਵਿੱਚ ਜਿਹੜੇ ਮੈਨੂੰ ਭੇਜ ਰਹੇ ਨੇ, ਹੁਣ ਤਾਂ ਬਾਈ ਜਿਹੜਾ ਗਰਾਊਂਡ ਆ ਹਨਾ, ਜਿਹੜਾ ਗਰਾਊਂਡ ਆ ਹੁਣ ਗਰਾਊਂਡ ਤਕਰੀਬਨ ਹੋਰ ਖੁੱਲ ਗਿਆ, ਹੋਰ ਜਾਣੀ ਕਿ ਚੌੜਾ ਹੋ ਚੁੱਕਿਆ ਗਰਾਊਂਡ, ਜਿਹਦੇ ਵਿੱਚ ਅਸੀਂ ਖੜਾ ਖੜਾ ਕੇ ਟਕਾ ਟਕਾ ਕੇ ਹਰੇਕ ਦਾ ਸਵਾਲ ਪੁੱਛਿਆ ਕਰਾਂਗੇ, ਹਰੇਕ ਟੌਪਿਕ ਦੇ ਉੱਤੇ ਬੋਲਿਆ ਕਰਾਂਗੇ। ਜੋ ਜਿੰਨੇ ਵੀ ਇਹਦੀਆਂ ਭੇਡਾਂ ਨੇ, ਭੇਡਾਂ ਮੈਂ ਕਹੂੰਗਾ ਕਿਉਂਕਿ ਭੇਡ ਚਾਲ ਹੈਗੀ ਬਹੁਤ ਆ, ਭੇਡਾਂ ਨੇ ਇਹਨਾਂ ਲੋਕਾਂ ਨੂੰ ਜਾਣੀ ਕਿ ਐਂ ਆਹ ਪੁਆਇੰਟ ਦੇ ਉੱਤੇ ਲਿਆ ਕੇ ਛੱਡਤਾ ਵੀ ਬਸ ਭਾਈ ਜਿਹੜਾ ਕੁਛ ਇਹਨਾਂ ਨੇ ਕੀਤਾ, ਅੱਜ ਪੂਰੀਆਂ ਖੁਸ਼ ਨੇ ਉਹ, ਖੁਸ਼ ਰਹੋ, ਮੈਂ ਨਹੀਂ ਕਹਿੰਦਾ ਭਾਈ ਖੁਸ਼ ਨਹੀਂ ਗਾ, ਤੁਸੀਂ ਖੁਸ਼ ਰਹੋ, ਪਰ ਇਹਨਾਂ ਦਾ ਜਵਾਬ ਤੁਹਾਨੂੰ ਫਿਊਚਰ ਦੇ ਵਿੱਚ ਆਉਣ ਨੂੰ ਮਿਲ ਜਾਣਾ। ਅੰਮ੍ਰਿਤਪਾਲ ਦੇ ਪਰਿਵਾਰ ਕੋਲੋਂ ਜਾ ਕੇ ਪੁੱਛ ਲਿਓ ਵੀ ਭਾਈ ਅੰਮ੍ਰਿਤਪਾਲ ਨੇ bjp ਨੂੰ ਵੋਟ ਕਿਉਂ ਪਾਈ ਆ, ਉਹ ਕਰ ਦੂਗਾ ਕਲੀਅਰ। ਅਸੀਂ ਤਾਂ ਬਹੁਤ ਚਿਰ ਦਾ ਰੌਲਾ ਪਾਉਂਦੇ ਆਉਂਦੇ ਆ ਵੀ ਭਾਈ ਇਹ bjp ਦੇ ਅੰਡਰ ਬੰਦਾ। ਹੁਣ bjp ਨੇ ਅੰਮ੍ਰਿਤਪਾਲ ਨੂੰ ਹੀ ਕਿਉਂ ਸਿਲੈਕਟ ਕੀਤਾ? ਉਹਨਾਂ ਨੇ ਸਿਮਰਜੀਤ ਮਾਨ ਦਾ ਜਿਵੇਂ ਮੰਨ ਲਓ ਵੀ ਜਾਣੀ ਕਿ ਪੀਸ ਤਿਆਰ ਕਰ ਚੁੱਕੇ ਨੇ। ਸਿਮਰਜੀਤ ਮਾਨ ਇੱਕ ਬਜ਼ੁਰਗ ਬੁੜਾ ਹੋ ਚੁੱਕਿਆ, ਜੋ ਜਲੂਸ ਉਹਨੇ ਹੁਣ ਤੱਕ ਕਢਾਉਣਾ ਸੀਗਾ, ਜਿਵੇਂ ਉਹਨੇ ਆ ਕੇ ਕੈਮਰੇ ਮੂਹਰੇ ਬਿਆਨ ਦਿੱਤੇ ਸੀਗੇ ਵੀ ਭਾਈ ਮੈਂ ਨਾ ਤਾਂ ਸਿੱਧੂ ਮੂਸੇਵਾਲੇ ਦੇ ਵੱਲੋਂ ਜਿੱਤਿਆ, ਨਾ ਮੈਨੂੰ ਆਪਣੇ ਉਹਨੇ deep sidhu ਨੇ ਜਿਤਾਇਆ, ਮੈਂ ਆਪਣੇ ਬਲਬੂਤੇ ਤੇ ਜਿੱਤਿਆ। ਜੇ ਇੰਨੇ ਆਪਣੇ ਬਲਬੂਤੇ ਤੇ ਜਿੱਤਿਆ, ਇਹ ਮੈਂ ਗੱਲ ਪਹਿਲਾਂ ਹੀ ਕਲੀਅਰ ਕਰਤੀ ਸੀਗੀ, ਜਾ ਕੇ ਮੇਰੀ ਫੇਸਬੁੱਕ ਦੀ ਆਈਡੀ ਤੇ ਦੇਖ ਲਓ ਵੀ ਐਤਕੀ ਇਹ ਬੰਦਾ ਪੱਕਾ ਹਾਰੂਗਾ। ਹਾਰੂਗਾ ਕਿਵੇਂ? ਕਿਉਂਕਿ ਬੰਦੇ 'ਚ ਹੰਕਾਰ ਵੜ ਗਿਆ ਸੀਗਾ ਵੀ ਭਾਈ ਮੈਂ ਹੀ ਆ ਜਿਹੜਾ ਕੁਛ ਹੈਗਾ, ਮੇਰੇ ਤੋਂ ਬਿਨਾਂ ਕੁਛ ਵੀ ਨਹੀਂ, ਪੰਥ ਮੇਰੇ ਤੋਂ ਉੱਤੇ ਨਹੀਂ ਹੈਗਾ। ਸੋ ਇਹ ਲੋਕਾਂ ਨੇ ਜੋ ਸੰਗਰੂਰ ਵਾਸੀ ਨੇ ਭਾਈ ਵਧੀਆ, ਤੁਹਾਨੂੰ ਇਹ ਚੀਜ਼ ਦੀ ਵਧਾਈ ਹੈ ਵੀ ਤੁਸੀਂ ਇਹ ਚੀਜ਼ਾਂ ਸੋਚੀਆਂ ਦਿਮਾਗ ਤੇ। ਚਲੋ ਇੱਕ ਪਾਸੇ ਤੁਸੀਂ ਮੀਤ ਹੇਅਰ ਨੂੰ ਬਣਾਤਾ, ਸਾਡਾ ਵੋਟਾਂ ਨਾਲ ਕੋਈ ਮਤਲਬ ਨਹੀਂ ਹੈਗਾ, ਉਹ ਚਾਹੇ ਕੋਈ ਜਿੱਤੇ ਚਾਹੇ ਕੋਈ ਹਾਰੇ। ਹੁਣ ਜਿਹੜੀ ਗੱਲ ਵਿੱਚੋਂ ਮੇਨ ਨਿਕਲ ਕੇ ਆ ਰਹੀ ਆ, ਸਿਮਰਜੀਤ ਮਾਨ ਤਾਂ ਜਿਹੜਾ ਹਾਰਿਆ ਤਾਂ ਹਾਰਿਆ, ਉਹਦਾ ਜਿਹੜਾ ਮੁੰਡਾ ਖੜਾ ਸੀਗਾ ਅੰਮ੍ਰਿਤਸਰ ਤੋਂ ਉਹ ਵੀ ਹਾਰ ਗਿਆ, ਜਸਕਰਨ ਸਿੰਘ ਕਾਹਨ ਸਿੰਘ ਉਹ ਵੀ ਹਾਰ ਗਿਆ। ਤੇ ਉਹ ਤੋਂ ਬਾਅਦ ਆਪਣੇ ਜਿਹਨੂੰ ਪੰਥਕ ਗਿਣਦੇ ਸੀਗੇ ਨਾਲ ਆਪਣੇ ਲੱਖੇ ਸਿਧਾਣੇ ਨੂੰ, ਉਹ ਤਾਂ ਬਾਈ ਕਹਿੰਦੇ ਵੀ ਭਾਈ ਜਿਹੜਾ ਆਪਣਾ ਉਹ ਪੁਰਾਣਾ ਕੰਮ ਫੜਿਆ ਹੋਇਆ ਸੀਗਾ ਉਹ ਕੰਮ ਤੇ ਮੁੜ ਵੀ ਗਿਆ। ਉਹਦਾ ਪਹਿਲਾਂ ਪਤਾ ਲੱਗ ਗਿਆ ਸੀ ਇਕੱਲੇ ਵੀ ਭਾਈ ਇਹ ਗੇਮ ਇੱਕਣ ਹੋਣੀ ਆ। ਹੁਣ ਜੋ ਸੈਂਟਰ 'ਚ ਸਰਕਾਰ ਆਈ ਆ ਮੋਦੀ, ਜਿਹੜੀ ਇਹਨੇ ਗੇਮ ਬਣਾਈ ਆ ਮੋਦੀ ਨੇ, ਹੁਣ ਤੁਹਾਡੇ ਕੋਲ ਦੇਣ ਨੂੰ ਨਾ ਤਾਂ ਕੋਈ ਜਵਾਬ ਆ। ਇਹ ਤੁਸੀਂ ਜਵਾਬ ਸਾਨੂੰ ਇਹਦੇ ਘਰਦਿਆਂ ਤੋਂ ਲੈ ਕੇ ਦੇ ਦਿਓ ਭਾਈ, ਸਾਡਾ ਤਾਂ ਫੋਨ ਚੱਕਣੋਂ ਹਟ ਗਏ ਉਹ ਸਮਾਂ ਤੇ ਉਹਨੂੰ ਸਾਡਾ ਫੋਨ ਚੱਕਣਾ ਚਾਹੀਦਾ ਸੀਗਾ, ਸਾਨੂੰ ਦੱਸਣਾ ਚਾਹੀਦਾ ਸੀਗਾ ਵੀ ਆਹ ਦੇਖੋ ਵੀ ਭਾਈ ਤੁਸੀਂ ਜਿਹੜੇ ਬੰਦੇ ਨੂੰ ਕਹਿੰਦੇ ਸੀਗੇ, ਜਿਹੜੇ ਬੰਦੇ ਨੂੰ ਤੁਸੀਂ ਭੰਡਦੇ ਸੀਗੇ ਵੀ ਭਾਈ ਇਹ ਬੰਦਾ ਹਾਰ ਜਾਵੇ ਹਾਰ ਜਾਵੇ। ਹਾਲਾਂਕਿ ਅੱਜ ਤੱਕ ਕੋਈ ਵੀ ਬੰਦਾ ਆ ਕੇ ਮੈਨੂੰ ਇਹ ਚੀਜ਼ ਸ਼ੋਅ ਕਰ ਦੇਵੇ ਵੀ ਮੈਂ ਆਪਣੀ ਕਦੇ ਲਾਈਵ ਦੇ ਵਿੱਚ ਅੰਮ੍ਰਿਤਪਾਲ ਨੂੰ ਇੱਕ ਨਾ ਕਿਹਾ ਹੋਵੇ ਲੋਕਾਂ ਨੂੰ ਭਾਈ ਇਹਨੂੰ ਵੋਟਾਂ ਨਾ ਪਾਇਓ, ਇਹਨੂੰ ਵੋਟਾਂ ਨਾ ਪਾਇਓ ਕਿਉਂਕਿ ਇਹ ਬੰਦਾ ਗੱਦਾਰ ਆ ਜਾਂ ਕੁਝ ਵੀ ਆ। ਨਾ, ਮੈਂ ਤਾਂ khdoor sahib ਵਾਲਿਆਂ ਨੂੰ ਕਹਿੰਦਾ ਆ ਰਿਹਾ ਵੀ ਭਾਈ ਵੋਟਾਂ ਪਾ ਲਿਓ। ਜੇ khdoor sahib ਵਾਲਿਆਂ ਨੂੰ ਵੋਟਾਂ ਪਾਉਣ ਦੀ ਅਕਲ ਹੁੰਦੀ ਨਾ, ਤਾਂ ਇਹਨਾਂ ਨੇ ਪਹਿਲਾਂ ਹੀ ਸ਼ੋਅ ਕਰ ਦੇਣੀ ਸੀ ਚੀਜ਼ ਇਹ। ਬੀਬੀ ਖਾਲੜਾ ਦੇ ਵਿਰੁੱਧ ਜਿਹੜਾ ਡਿੰਪਾ ਖੜਿਆ ਸੀ ਇਹਨਾਂ ਨੇ ਉਹਨੂੰ ਜਿਤਾਇਆ, ਠੀਕ ਆ। ਜੇ ਐਤਕੀ ਇਹਨਾਂ ਨੇ ਅੰਮ੍ਰਿਤਪਾਲ ਜਿਤਾ ਲਿਆ ਤਾਂ ਕੋਈ ਖਾਸ ਕੱਦੂ ਚ ਤੀਰ ਨਹੀਂ ਮਾਰਿਆ ਇਹਨਾਂ ਨੇ, ਬਿਲਕੁਲ ਉੱਥੇ ਦੇ ਉੱਥੇ ਹਾਂ ਆਪਾਂ। ਹੁਣ ਸਵਾਲ ਜਿਹੜੇ ਗਾਹਾਂ ਉੱਠਣੇ ਨੇ, ਉਹ ਜਿਹੜੇ ਸਵਾਲ ਗਾਹਾਂ ਉੱਠਣੇ ਨੇ ਭਾਈ, ਜਿਹੜੇ ਕਹਿੰਦੇ ਨੇ ਵੀ ਨਸ਼ਾ ਬੰਦ ਕਰਾਊ, ਭਾਈ ਜੀ ਇਹ ਆਪਣੇ ਬੰਦੀ ਸਿੰਘਾਂ ਦੀ ਗੱਲ ਕਰਨਗੇ, ਇਹ ਬਾਹਰ ਕਢਾਊਗਾ, ਇਹ ਪੰਜਾਬ ਦੀ ਗੱਲ ਕਰੂਗਾ। ਖਾਲਿਸਤਾਨ ਵਾਲੇ ਧਿਰ ਤੋਂ ਤਾਂ ਇਹ ਬਿਲਕੁਲ ਖਤਮ ਹੋ ਚੁੱਕੇ ਨੇ, ਜਿਹੜੀ ਇਹ ਆਪਣੇ ਨੂੰ ਖਾਲਿਸਤਾਨ ਮੰਨ ਕੇ ਚੱਲੇ ਸੀਗੇ। ਕਿਉਂਕਿ ਜੇ ਆਪਾਂ ਆਪਣੇ ਜਿੰਨੇ ਵੀ ਇੱਧਰ ਬੰਦੇ ਬੈਠੇ ਨੇ ਜਾਂ 30 ਜਿਹੜੇ ਸਿੰਘ ਆਪਣੇ ਉੱਥੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਨੇ, ਬਾਕੀ ਜਿਹੜੇ ਹੈਗੇ ਨੇ ਦਿੱਲੀ ਵਾਲੇ ਉਹ ਤਾਂ ਹੈਗੇ ਉਹ ਹੈਗੇ ਨੇ, ਉਹ ਤਾਂ ਆਪਣੇ ਬੰਦੇ ਸਿੰਘ ਆਪਣੇ ਬਰਾਬਰ ਬੰਦੇ ਨੇ ਉਹ ਜੇਲ੍ਹ ਦੇ ਵਿੱਚ। ਉਹ ਜਿਹੜੇ 30 ਇਹਨਾਂ ਦੇ ਨਾਲ ਬੰਦ ਹੋਏ ਨੇ ਜੇਲ੍ਹ ਦੇ ਵਿੱਚ, ਉਹਨਾਂ ਦੀਆਂ ਵੀ ਮਾਂ ਪਿਓ ਦੀਆਂ ਵੀ ਉਹਨਾਂ ਦੀਆਂ ਵੀ ਆਪਣੀਆਂ ਜਿਹੜੀਆਂ ਆਸਾਂ ਉਹ ਟੁੱਟ ਚੁੱਕੀਆਂ ਨੇ। ਸਾਡੇ ਤੇ ਤੁਸੀਂ ਇਹ ਨਾ ਸੋਚੋ ਵੀ ਸਾਨੂੰ ਇਹ ਚੀਜ਼ ਦਾ ਅਫਸੋਸ ਆ, ਨਾ, ਸਾਡੇ ਜਿਵੇਂ ਕਹਿੰਦੇ ਵੀ ਸਾਡੇ ਕੋਲ ਉਹ ਕੈਸਟ ਆ ਜਿਹਦਾ ਦੋਨੇ ਪਾਸੇ ਨੇ, A ਤੇ B। ਜਿਵੇਂ ਆਪਣੇ ਸਟੋਰੀ ਹੁੰਦੇ ਆਪਾਂ ਸਟੀਰੀਓ ਚ ਨਾ ਟੇਪ ਰਿਕਾਰਡ ਵਿੱਚ ਸੁਣਦੇ ਹੁੰਦੇ ਸੀਗੇ ਵੀ A ਤੇ B ਵਾਲੀ ਜਿਹੜੀ ਸਾਈਡ ਹੁੰਦੀ ਆ, ਸਾਡੇ ਕੋਲ ਦੋਨੇ ਨੇ, ਤੁਹਾਡੇ ਕੋਲ ਦੇਣ ਨੂੰ ਜਵਾਬ ਨਹੀਂ ਹੋਣਾ। ਫਿਰ ਪ੍ਰੋਬਲਮ ਪਤਾ ਕੀ ਆ? ਇਹੀ ਮੁੜ ਕੇ ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ ਵੀ ਜਿਹੜਾ ਕੁਛ ਮੋਦੀ ਚਾਹੁੰਦਾ ਸੀ ਨਾ, ਜਿਹੜਾ ਕੁਛ bjp ਚਾਹੁੰਦੀ ਸੀਗੀ, ਦੇਖੋ, punjab ਦੀ ਗੱਲ ਆਪਾਂ ਕਰੀਏ, punjab ਦੀ ਗੱਲ ਕਰੀਏ, ਸਿੱਖ ਧਰਮ ਦੀ ਆਪਾਂ ਗੱਲ ਕਰੀਏ, ਇਹੀ ਆਪਣੇ ਧਰਮ ਦੇ ਲੋਕਾਂ ਨੇ, ਇਹੀ punjab ਦੇ ਲੋਕਾਂ ਨੇ ਅਕਾਲ ਤਖਤ ਸਾਹਿਬ ਦੇ ਹੋਏ ਉੱਤੇ ਅਟੈਕ ਹੋਏ ਹੋਏ ਨੂੰ ਭੁੱਲ ਕੇ Congress ਨੂੰ 7 ਸੀਟਾਂ ਦੇਤੀਆਂ punjab ਦੇ ਵਿੱਚੋਂ। ਤਾਂ ਦੱਸੋ ਹਾਰਿਆ ਕੌਣ? ਇਹ ਗੱਲ ਦਾ ਮੈਨੂੰ ਦੇ ਦਿਓ ਜਵਾਬ। ਇਹ ਸਭ ਤੋਂ ਬੜੀ ਸਿੱਖ ਕੌਮ ਦੇ ਮੂੰਹ ਦੇ ਉੱਤੇ ਚਪੇੜ ਆ ਜੋ ਮੋਦੀ ਚਾਹੁੰਦਾ ਸੀਗਾ, ਤੇ ਆਪਣੇ ਲੋਕਾਂ ਨੇ ਬਿਲਕੁਲ ਸਾਥ ਦਿੱਤਾ ਇਹਨਾਂ ਦਾ, ਸਾਥ ਦਿੱਤਾ ਇਹਨਾਂ ਦਾ। ਰਹਿੰਦਾ ਖੂੰਦਾ ਜਿਹੜਾ ਕਹਿੰਦੇ ਸੀ ਅਸੀਂ ਵੀ ਜਿਹੜੀ ਗੱਲ ਟੌਪਿਕ ਵਿੱਚ ਅਸੀਂ ਬੋਲਦੇ ਸੀਗੇ, ਸਾਨੂੰ ਕਮੈਂਟਾਂ 'ਚ ਗਾਲਾਂ ਕੱਢ ਲੈਣਗੇ, ਬੋਲ ਦੇਣਗੇ, ਪਰ ਦਲੀਲ, ਜਵਾਬ, ਤੱਥ ਹੈ ਨਹੀਂ। ਕਿਉਂਕਿ ਜਦ ਅਸੀਂ ਇਹਨਾਂ ਨੂੰ ਪੁੱਛਦੇ ਹਾਂ bhai amritpal ਨੇ ਵੋਟ bjp ਨੂੰ ਕਿਉਂ ਪਾਈ ਆ, ਜਵਾਬ ਹੈ ਪਤਾ ਹੀ ਨਹੀਂ। ਅੱਧਿਆਂ ਨੂੰ ਤਾਂ ਮੈਂ ਤੁਹਾਨੂੰ ਸ਼ਰਤ ਲਾ ਕਹਿਣਾ ਵੀ 100 ਦੇ ਵਿੱਚੋਂ 90% ਲੋਕਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਉਹ amritpal ਨੇ ਜਿਹੜੀ ਆਪਣੇ ਹੱਕ ਦੀ ਵੋਟ ਜਿਹੜੀ ਭੁਗਤਾਈ ਆ। ਹੁਣ bjp ਨੂੰ ਉਹਨੇ ਪਾਈ ਆ ਵੋਟ, ਠੀਕ ਆ। ਹੁਣ ਤੁਸੀਂ ਆਪ ਸੋਚੋ ਵੀ ਉਹਦਾ bjp ਨਾਲ ਕਿਹੜੀ ਕਿਹੜੀ ਗੱਲ ਦੇ ਉੱਤੇ ਸਮਝੌਤਾ ਹੋਇਆ ਹੋਊਗਾ ਵੀ ਭਾਈ ਮੈਨੂੰ ਬਾਹਰ ਕੱਢੋ ਜਾਂ ਮੈਨੂੰ ਬਾਹਰ ਲੈ ਕੇ ਆਓ। ਕਿਉਂਕਿ ਜਿਹੜਾ ਬੰਦਾ ਪਹਿਲਾਂ ਸੰਵਿਧਾਨ ਦੇ ਉਲਟ ਬੋਲਦਾ ਸੀ, ਉਹ ਸੰਵਿਧਾਨ ਦੇ ਹੱਕ ਦੇ ਵਿੱਚ ਭੁਗਤ ਗਿਆ। ਜਿਹੜੀਆਂ ਤੁਸੀਂ ਇਹ ਫੋਟੋਆਂ ਦੇਖ ਰਹੇ ਹੋ ਨਾ, ਜਿਹੜੀਆਂ ਫੋਟੋਆਂ ਦੇਖ ਰਹੇ ਹੋ ਵੀ ਕੋਈ ਆਪਣੇ amritpal ਦੀ ਉਹਦੇ ਤੇ ਫੋਟੋ ਲਾਤੀ, ਉਹ ਜਾਂ ਤੀਏ ਤੇ ਲਾਤੀ ਜਾਂ ਚੌਥੇ ਤੇ ਲਾਤੀ, ਉਹ ਅਸੀਂ ਨਹੀਂ ਲਾਈਆਂ ਹੈਗੀਆਂ। ਉਹ ਜੋ ਆਪਣੇ ਪਾਰਟੀ ਐਂਟੀ ਪਾਰਟੀ ਬੰਦੇ ਬੈਠੇ ਨੇ ਨਾ, ਜਿਨ੍ਹਾਂ ਦੇ ਮੂਹਰੇ ਖੜ ਕੇ ਇਹਨਾਂ ਨੇ ਬਿਆਨ ਦਿੱਤੇ ਹੋਏ ਨੇ, ਜਿਹੜੇ ਕਹਿੰਦੇ ਨੇ ਵੀ ਭਾਈ ਜਿਹੜੇ ਤੁਸੀਂ ਆਪਣੇ ਆਪ ਨੂੰ ਖਾਲਿਸਤਾਨੀ ਸਮਝਦੇ ਹੋ ਨਾ, ਕਿਉਂਕਿ ਜ਼ਿਆਦਾਤਰ ਬਾਹਰਲੇ ਮੁਲਕਾਂ ਦੇ ਵਿੱਚ ਇਹ ਚੀਜ਼ ਦਾ ਰੌਲਾ ਬਹੁਤ ਆ, punjab ਵਿੱਚ ਵੀ ਹੈਗਾ, punjab ਵਿੱਚ ਵੀ ਹੈਗਾ। ਜਿਹੜੇ ਹੁਣ ਆਲੇ ਦੁਆਲੇ ਉੱਥੇ ਗੇੜੇ ਕੱਢਦੇ ਫਿਰਦੇ ਨੇ, ਉਹ ਸਾਰੇ ਹੀ ਬਲੌਗਰ ਨੇ, ਜਿੰਨੇ ਵੀ ਲਾਈਵ ਹੋ ਕੇ ਕਹਿ ਰਹੇ ਨੇ ਵੀ amritpal ਦੇ ਮਾਂ ਪਿਓ ਨੂੰ ਬਹੁਤ ਬਹੁਤ ਵਧਾਈਆਂ ਵੀ ਭਾਈ ਜਿਹੜੇ ਮਤਲਬ ਜਿੱਤ ਗਿਆ amritpal। ਨਾ, ਇਹ ਕੌਮ ਹਾਰੀ ਆ, amritpal ਜਿੱਤਿਆ, ਇਹ ਕੌਮ ਹਾਰ ਗਈ। ਹਾਰ ਗਈ ਕਿਵੇਂ? ਜਿੰਨੇ ਵੀ ਸਪੋਰਟਰ ਸੀਗੇ ਖਾਲਿਸਤਾਨ ਦੇ, ਜਿੰਨੇ ਵੀ ਸਿੱਖ ਆਪਣੇ ਆਪ ਨੂੰ ਅੱਜ ਦੇਖੋ, ਮੈਂ ਮੰਨਦਾ ਵੀ ਭਾਈ ਬਾਦਲਾਂ ਨੇ punjab ਦਾ ਕੁਛ ਵੀ ਨਹੀਂ ਸੁਧਾਰਿਆ ਹੈਗਾ। ਮੈਂ ਬਿਲਕੁਲ ਸਹਿਮਤ ਹਾਂ ਤੁਹਾਡੀ ਗੱਲ ਦੇ ਨਾਲ। ਬਾਦਲਾਂ ਦੀ ਟਾਈਮ ਦੇ ਵਿੱਚ ਬੇਅਦਬੀ ਹੋਈ, ਬਰਗਾੜੀ ਕਾਂਡ ਹੋਇਆ, ਬਹਿਬਲ ਕਲਾਂ ਵਾਲਾ, ਹੋਰ ਬਹੁਤ ਕੁਝ ਹੋਇਆ ਵੀ ਜਿਹੜੇ ਮਤਲਬ ਆਪਣੇ ਜਿਸ ਤਰ੍ਹਾਂ ਗੁਰਦੇਵ ਸਿੰਘ ਕੌਂਕੇ ਦੀ ਗੱਲ ਵੀ ਇਹਨਾਂ ਨੇ ਲੈ ਲੈ ਕੇ ਪਹਿਲਾਂ ਵੋਟਾਂ ਲਿੱਤੀਆਂ ਨੇ, Congress ਨੇ ਬਹੁਤ ਕੁਝ ਕਰਤਾ, ਸਾਰਾ ਕੁਝ A to Z ਤੱਕ ਜਦ ਆਪਾਂ ਸਿਨੈਰੀਓ ਚੱਕ ਕੇ ਦੇਖਦੇ ਆ ਨਾ, ਅੱਜ ਦੇ ਟਾਈਮ ਦੇ ਵਿੱਚ ਬਾਦਲ ਇੱਕੇ ਪਾਰਟੀ ਸੀਗੀ ਸ਼੍ਰੋਮਣੀ ਅਕਾਲੀ ਦਲ, ਜੋ ਪੰਥਕ ਪਾਰਟੀ ਆਪਾਂ ਆਪਣੇ ਵੱਲੋਂ ਮੰਨਦੇ ਆ, ਪਰ ਜਿਹੜੇ ਵਿੱਚ ਉਹਦੇ ਬੰਦੇ ਕੰਮ ਕਰਦੇ ਸੀਗੇ ਉਹ ਕਰੈਕਟਰਾਂ ਦੇ ਚੰਗੇ ਬੰਦੇ ਨਹੀਂ ਸੀਗੇ, ਉਹ ਆਪਣੀ ਸੋਚ ਤੇ ਖਰੇ ਨਹੀਂ ਉਤਰੇ ਹੈਗੇ। ਉਹ ਕਿਉਂ ਬਦਨਾਮ ਹੋ ਗਏ? ਕਿਉਂਕਿ ਉਹਨਾਂ ਨੇ ਜਿਹੜਾ ਕੁਝ ਕੀਤਾ, ਜਿਹੜਾ ਹੁਣ ਤੱਕ ਲੈ ਕੇ ਆਏ ਨੇ punjab ਦਾ ਘਾਣ ਉਹਨਾਂ ਨੇ ਕਰਤਾ ਬੰਦਿਆਂ ਨੇ, ਨਸ਼ਾ ਤੱਕ ਲਿਆਉਣ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਸ਼ਾਮਲ ਆ ਚੀਜ਼ ਦੇ ਵਿੱਚ। ਆਪ ਸੋਚੋ ਤੁਸੀਂ, ਇਹਨਾਂ ਬੰਦਿਆਂ ਨੇ ਹੱਥਾਂ ਦੇ ਵਿੱਚ ਗੁਟਕਾ ਸਾਹਿਬ ਫੜ ਫੜ ਕੇ ਨਸ਼ੇ ਦੇ ਵਿਰੁੱਧ ਬੋਲ ਕੇ ਸਹੁੰ ਖਾਧੀ ਹੋਈ ਭਾਈ ਅਸੀਂ ਹਟਾਵਾਂਗੇ, ਇਹਨਾਂ ਤੋਂ ਹਟਿਆ ਨਹੀਂ। ਉਹ ਕਿਉਂ ਨਹੀਂ ਹਟਿਆ? ਹੁਣ ਸੋਚੋ, ਹੁਣ ਇਹ ਚੀਜ਼ ਸੋਚੋ, amritpal ਇੱਕ ਨਾਰਮਲ MP ਬਣਿਆ, ਪਹਿਲਾਂ ਤਾਂ ਉਹ ਬਾਹਰ ਨਿਕਲੂਗਾ, ਪਹਿਲਾਂ ਤਾਂ ਉਹਨੂੰ ਬਾਹਰ ਕਢਾ ਲਓ, ਨਿਕਲੂ ਤਾਂ ਬਹੁਤ ਦੂਰ ਦੀ ਗੱਲ ਆ, ਪਹਿਲਾਂ ਬਾਹਰ ਕਢਾ ਲਓ। ਜਦੋਂ ਬਾਹਰ ਆ ਗਿਆ ਫਿਰ ਉਹ ਵਿਧਾਨ ਆਪਣੇ lok sabha 'ਚ ਜਾ ਕੇ ਆਪਣੀ ਸਹੁੰ ਚੱਕੂਗਾ, ਉਹ ਸੰਵਿਧਾਨ ਦੇ ਮੂਹਰੇ ਜਾ ਕੇ।
ਤੇ ਫਿਰ ਉਹੀ ਸੰਵਿਧਾਨ ਦੇ ਵਿੱਚ ਜਿਹੜੀਆਂ ਜਿਹੜੀਆਂ ਧਾਰਾਵਾਂ ਆਉਂਦੀਆਂ ਨੇ, ਜਿਹੜੀਆਂ ਧਾਰਾਵਾਂ ਤੇ ਉਹ ਬੋਲ ਰਿਹਾ ਸੀਗਾ ਜਾਂ ਜਿਹਤੇ ਉਹ ਗੱਲ ਕਰ ਰਿਹਾ ਸੀਗਾ, ਕਿਹੜੀਆਂ ਧਾਰਾਵਾਂ ਨੂੰ ਮੁੱਖ ਰੱਖ ਕੇ ਉਹ ਸਿੱਖਾਂ ਦੀ ਗੱਲ ਕਰਿਆ ਕਰੂਗਾ? ਇਹ ਗੱਲ ਦਾ ਮੈਨੂੰ ਦੇ ਦਿਓ ਜਵਾਬ। ਹੁਣ ਤੁਸੀਂ ਚਾਹੇ ਜੋ ਮਰਜ਼ੀ ਕਮੈਂਟ ਕਰ ਲਓ, ਜੋ ਤੁਸੀਂ ਮਰਜ਼ੀ ਲਾਈਵ ਪਾ ਲਓ, ਜੋ ਤੁਸੀਂ ਮਰਜ਼ੀ ਜੋ ਕੁਛ ਮਰਜ਼ੀ ਜਿਹੜਾ ਤੋਂ ਹੁੰਦਾ ਕਰੋ, ਕਿਉਂਕਿ ਹਰੇਕ ਬੰਦੇ ਨੂੰ ਬੋਲਣ ਦਾ ਹੱਕ ਆ, ਪਰ ਜਵਾਬ ਤੁਹਾਡੇ ਕੋਲ ਹੈ ਨਹੀਂ। ਤੁਹਾਡੇ ਕੋਲ ਸਿਰਫ ਇੱਕ ਇਹੀ ਤਰੀਕਾ ਵੀ ਭਾਈ ਅੰਮ੍ਰਿਤਪਾਲ ਜਿੱਤ ਗਿਆ। ਅਸਲ ਅੰਮ੍ਰਿਤਪਾਲ ਜਿੱਤ ਜ਼ਰੂਰ ਗਿਆ, ਉਹ ਜਿੱਤਿਆ ਮਾਨਸਿਕ ਤੌਰ ਦੇ ਉੱਤੇ ਵੀ ਭਾਈ ਤੁਸੀਂ ਆਪਣੀਆਂ ਭੇਡਾਂ ਨੇ ਆਪਣੇ ਆਪ ਨੂੰ ਸ਼ਾਮਲ ਮਾਤਰ ਨੇ ਕਿ ਸ਼ਾਂਤ ਕਰ ਲਿਆ ਵੀ ਭਾਈ ਸਾਡੇ ਵਾਲਾ ਬੰਦਾ ਜਿੱਤ ਗਿਆ। ਅਸੀਂ ਸਪੋਰਟ ਕੀਤੀ ਸੀਗੀ ਸਰਬਜੀਤ ਦੀ, ਸਰਬਜੀਤ ਦੀ ਸਪੋਰਟ ਅਸੀਂ ਬਾਈ ਦੀ ਕੀਤੀ ਸੀਗੀ, ਸਾਡਾ ਬੰਦਾ ਵੀ ਜਿੱਤਿਆ। ਪਰ ਮੈਂ ਕਹੂੰਗਾ ਨਹੀਂ, ਕਿਉਂਕਿ ਅਸੀਂ ਵੋਟਾਂ ਦੇ ਖਿਲਾਫ ਹਾਂ, ਵੋਟਾਂ ਦੇ ਅਸੀਂ ਸੰਵਿਧਾਨ ਦੇ ਖਿਲਾਫ ਹਾਂ। ਜਿਹੜੇ ਸੰਵਿਧਾਨ ਦੀ ਧਾਰਾ ਵਰਤ ਵਰਤ ਕੇ ਇਹਨਾਂ ਨੇ ਸਾਡੇ ਮੁੰਡਿਆਂ ਨੂੰ ਮਾਰਿਆ, ਜਿਹੜੇ ਸੰਵਿਧਾਨ ਦੀ ਧਾਰਾ ਵਰਤ ਕੇ ਜੂਨ ਮਹੀਨੇ ਦੇ ਵਿੱਚ ਇਹਨਾਂ ਨੇ ਸਿੱਖਾਂ ਦੇ ਮੇਨ ਸਥਾਨ ਦੇ ਉੱਤੇ ਅਟੈਕ ਕੀਤਾ, ਅਸੀਂ ਉਹ ਸੰਵਿਧਾਨ ਨੂੰ ਨਾ ਹੀ ਕਦੇ ਮੰਨਾਂਗੇ, ਨਾ ਹੀ ਉਹ ਟੌਪਿਕ ਦੇ ਉੱਤੇ ਕਰਾਂਗੇ ਅਸੀਂ ਗੱਲਬਾਤ। ਹੁਣ ਜਿਹੜੀ ਮੈਂ ਤੁਹਾਨੂੰ ਗੱਲ ਕਹਿਣ ਲੱਗਿਆ, ਦੁਬਾਰਾ 'ਚ ਫਿਰ ਰਿਪੀਟ ਕਰ ਦਿੰਦਾ ਮੈਂ, ਇਹਨਾਂ ਦੇ ਪਰਿਵਾਰ ਨੂੰ ਪੁੱਛ ਲਓ, ਸਾਡਾ ਤਾਂ ਫੋਨ ਉਹ ਚੱਕ ਨਹੀਂ ਰਹੇ, ਜਾਂ ਅਸੀਂ ਫੋਨ ਉਹਨਾਂ ਨੂੰ ਲਾਉਂਦੇ ਆ ਉਹ ਕਰ ਦਿੰਦੇ ਨੇ ਭਾਈ ਤੁਹਾਡੇ ਨਾਲ ਉਹੀ ਗੱਲ ਨਹੀਂ ਕਰਨੀ। ਇਹਨਾਂ ਨੂੰ ਪੁੱਛ ਲਿਓ ਜਾ ਕੇ ਜਿਹੜੇ ਇਹਦੇ ਸਪੋਰਟਰ ਨੇ ਵੀ ਭਾਈ ਅੰਮ੍ਰਿਤਪਾਲ ਨੇ bjp ਨੂੰ ਵੋਟ ਕਿਉਂ ਪਾਈ ਆ। ਜੇ ਵੋਟ ਪਾਈ ਆ ਤਾਂ ਅੰਮ੍ਰਿਤਪਾਲ ਇਹ ਚੀਜ਼ ਦਾ ਖੁਦ ਜਵਾਬ ਦੇਵੇ ਜਾਂ ਉਹਦੇ ਘਰ ਦੇ ਜਵਾਬ ਦੇਣ ਵੀ ਭਾਈ ਆ ਕੇ ਜਵਾਬ ਦਿਓ, ਲੋਕਾਂ ਮੂਹਰੇ ਗੱਲਾਂ ਰੱਖੋ। ਜੇ ਅੰਮ੍ਰਿਤਪਾਲ ਇਹ ਚੀਜ਼ ਤੋਂ ਮੁੱਕਰਦਾ ਵੀ ਭਾਈ ਮੈਂ bjp ਨੂੰ ਵੋਟ ਨਹੀਂ ਪਾਈ, ਫਿਰ ਉਹਨੂੰ ਪੁੱਛੋ ਵੀ ਤੈਂ ਵੋਟ ਪਾਈ ਕਿਹਨੂੰ ਆ। ਸਾਡੇ ਕੋਲ ਜਿਹੜੇ ਮਤਲਬ ਇਸ ਟਾਈਮ ਜੋ ਸਾਡੇ ਕੋਲ ਚੀਜ਼ਾਂ ਪਹੁੰਚੀਆਂ ਨੇ, ਜੋ ਸਾਡੇ ਕੋਲ ਹੈਗੀਆਂ ਨੇ, ਅਸੀਂ ਲੋਕਾਂ ਨੂੰ ਦਿਖਾਉਣਾ ਨਹੀਂ ਚਾਹੁੰਦੇ ਹਜੇ। ਅਸੀਂ ਫਿਲਹਾਲ ਇਹਨਾਂ ਦੇ ਮੂੰਹੋਂ ਸੁਣਨਾ ਚਾਹੁੰਦੇ ਆ ਵੀ ਭਾਈ ਇਹ ਕਹਿਣਾ ਕੀ ਚਾਹੁੰਦੇ ਨੇ। ਸੋ ਜਿੰਨਾ ਕੁਛ ਝੂਠ ਬੋਲਿਆ ਗਿਆ, ਜਿੰਨਾ ਕੁਛ ਝੂਠ ਪਰੋਸਿਆ ਗਿਆ, ਉਹ ਚਾਹੇ ਮੁੰਡਿਆਂ ਨੂੰ ਭੜਕਾ ਕੇ ਅਜਨਾਲਾ ਕਾਂਡ ਕਰਾਇਆ ਗਿਆ, ਉਹ 30 ਜਿਹੜੇ ਮੁੰਡੇ ਮੈਂ ਫੇਰ ਕਹਿੰਦਾ ਵੀ ਜਿਹੜੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਆਪਾਂ ਭੁੱਲੀਏ ਨਾ, ਉਹਨਾਂ ਦੀ ਆਪਾਂ ਗੱਲ ਕਰੀਏ। ਕੋਸ਼ਿਸ਼ ਕਰ ਰਹੇ ਹਾਂ ਅਸੀਂ ਉਹਨਾਂ ਦੇ ਘਰ ਦੇ ਨਾਲ ਮਿਲਣ ਦੀ ਵੀ ਜਿਹੜੇ ਸਾਡੇ ਬੰਦੇ ਨੇ। ਤੇ ਜਦ ਉਹਨਾਂ ਦੀ ਮਾਵਾਂ ਸਾਡੇ ਕੋਲ ਬੈਠ ਕੇ ਰੋਂਦੀਆਂ ਨੇ, ਕਹਿੰਦੀਆਂ ਨੇ ਭਾਈ ਵੀ ਸਾਡੇ ਜਿਹੜੇ ਬੰਦੇ ਨੇ ਮੁੰਡੇ ਸਾਡੇ ਵੀ ਭਾਈ ਕੱਲਾ ਕੱਲਾ ਮੁੰਡਾ ਸੀਗਾ, ਉਹ ਬੰਦਾ ਜੋਸ਼ ਚ ਆ ਕੇ, ਜਿਵੇਂ ਕਹਿੰਦੇ ਵੀ ਸਿੱਖ ਕੌਮ ਬਹੁਤ ਬਹਾਦਰ ਕੌਮ ਆ, ਸਿਰਫ ਇਹਨਾਂ ਨੂੰ ਲੀਡ ਕਰਨ ਵਾਲਾ ਬੰਦਾ ਚਾਹੀਦਾ। ਉਹ ਡਿਪੈਂਡ ਕਰਦਾ ਵੀ ਜਿਹੜਾ ਬੰਦਾ ਗਾਹਾਂ ਲੀਡ ਆ ਵੀ ਉਹਦਾ ਜ਼ਮੀਰ ਆਪਣਾ ਵਿਕਣਾ ਚਾਹੀਦਾ। ਪਰ ਜਿਹੜੇ ਬੰਦੇ ਨੇ ਇਹਨਾਂ ਨੂੰ ਲੀਡ ਕਰਕੇ ਉੱਥੇ ਫਸਾਤਾ, ਉਹ ਫਸੇ ਹੋਏ ਨੇ। ਸਿਰਫ ਉਹ ਬੰਦਾ ਐਮਪੀ ਬਣ ਕੇ, ਗਰੰਟੀ ਤਾਂ ਪੱਕੀ ਆ ਵੀ ਉਹ ਬੰਦਾ ਜੇ ਮੰਨ ਲਓ ਵੀ ਕਿਸੇ ਤਰੀਕੇ ਨਾਲ ਬਾਹਰ ਵੀ ਆ ਗਿਆ, ਅਗਲਾ ਜਿਹੜੇ ਉੱਤੇ ਕੇਸ ਉਹਦੇ ਹਜੇ ਤੱਕ ਬੋਲ ਰਹੇ ਨੇ, ਇਹ ਤਾਂ ਭੁੱਲੋ ਨਾ ਵੀ ਉਹ ਚੀਜ਼ ਬੰਦ ਕਰ ਦੂ। ਨਸ਼ੇ ਦੀ ਗੱਲ ਤੁਸੀਂ ਕਰਦੇ ਹੋ, ਨਸ਼ੇ ਦੀ ਗੱਲ ਕਰ ਲਈ ਆਪਾਂ ਹੁਣ, ਉਹ ਤੋਂ ਬਾਅਦ ਮੈਂ ਵੀਡੀਓ ਲਾਈਵ ਬੰਦ ਕਰ ਦੇਣੀ ਆ। ਜਿਹੜੀ ਨਸ਼ੇ ਆ ਨਾ, ਨਸ਼ਾ ਪੰਜਾਬ ਦੇ ਵਿੱਚ ਕਦੇ ਇਹ ਬੰਦ ਹੀ ਨਹੀਂ ਹੋਣਾ। ਇਹ ਬੰਦ ਆਪਣੇ ਆਪ ਨੂੰ ਆਪਣੀ ਸੋਚ ਤੇ ਕਰਨਾ ਪੈਣਾ। ਜੋ ਬਾਦਲਾਂ ਦੇ ਟਾਈਮ ਦੇ ਵਿੱਚ ਆਪਾਂ ਨੂੰ ਪਤਾ ਵੀ ਇਹ ਨਸ਼ਾ ਚੱਲਿਆ, ਇਹ ਡੀਐਸਪੀ ਜਗਦੀਸ਼ ਸਿੰਘ ਭੋਲੇ ਦੇ ਜੋ ਭਲਵਾਨ ਸੀਗਾ ਉਹਦੇ ਬਿਆਨ ਵੀ ਨੇ, ਈਡੀ ਕੋਲ ਛਾਪੇ ਵੀ ਪਾਏ ਹੋਏ ਨੇ, ਉੱਤੇ ਪਏ ਨੇ।
ਆਪਾਂ ਨੂੰ ਪਤਾ ਵੀ ਬਾਦਲ ਜੋ ਲਿਆਉਣੇ ਵਾਲੇ ਨੇ punjab ਦੇ ਵਿੱਚ, ਭਾਈ ਬਾਦਲ ਨਸ਼ਾ ਲਿਆਉਣੇ ਵਾਲੇ ਨੇ। ਬਾਦਲ ਤਾਂ ਨਸ਼ਾ ਲਿਆਉਣੇ ਵਾਲੇ ਹੈਗੇ ਤਾਂ ਹੈਗੇ ਨੇ, ਪਰ ਬਾਦਲਾਂ ਨੇ ਕਿਸੇ ਦੇ ਚਮਚਾ ਭਰ ਭਰ ਕੇ ਮੂੰਹ ਦੇ ਵਿੱਚ ਨਹੀਂ ਪਾਇਆ। ਇਹ ਆਪਣੇ ਬੰਦੇ, ਆਪਣੇ ਮੁੰਡੇ, ਆਪਣੇ ਮਾਨਸਿਕ ਰੋਗੀ ਹੋ ਕੇ ਤਾਂ ਲੱਗੇ ਨੇ। ਇਹ ਬੰਦ ਨਹੀਂ ਹੋਣਾ, ਇਹ ਆਪਣੇ ਆਪ ਬੰਦ ਕਰਨਾ ਪੈਣਾ, ਆਪਣੇ ਦਿਮਾਗ ਨੂੰ ਸਮਝਾਉਣਾ ਪੈਣਾ, ਆਪਣੇ ਆਪ ਤੇ ਕੰਟਰੋਲ ਕਰਨਾ ਪੈਣਾ। ਇਹਦਾ ਜਿਹੜੇ ਨਤੀਜੇ ਨੇ, ਜੇ ਤੁਸੀਂ ਕਹਿੰਦੇ ਹੋ ਵੀ ਭਾਈ ਐਮਪੀ ਬਣ ਕੇ ਅੰਮ੍ਰਿਤਪਾਲ ਇਹ ਚੀਜ਼ ਨੂੰ ਹਟਾ ਦੂ, ਨਾ ਭੁੱਲ ਜੋ, ਬਿਲਕੁਲ ਕਲੀਅਰ ਆ ਗੱਲ ਇਹ। ਜਿਹੜੇ ਰਾਜ ਬਾਦਲਾਂ ਦਾ ਜਦ ਰਾਜ ਸੀਗਾ, ਉਹਨਾਂ ਦੇ ਰਾਜ ਦੇ ਵਿੱਚ ਜਿਹੜੇ ਪੁਲਿਸ ਵਾਲਿਆਂ ਨੂੰ ਮਿਲੀਆਂ ਹੋਈਆਂ ਨੇ ਤਰੱਕੀਆਂ, ਤੇ ਅੱਜ ਵੀ ਚਾਹੇ ਉਹ ਸੱਤਾ ਦੇ ਵਿੱਚ ਨਹੀਂ ਹੈਗੇ, ਬਾਦਲਾਂ ਨੂੰ ਚਾਹੇ ਇੱਕੇ ਸੀਟ ਮਿਲੀ ਆ ਉਹ ਆਪਣੇ ਬਠਿੰਡੇ ਵਾਲੀ, ਬੇਸ਼ੱਕ ਜੀ ਉਹ ਸੱਤਾ ਦੇ ਵਿੱਚ ਨਹੀਂ ਹੈਗੇ, ਪਰ ਇਹ ਗੱਲ ਪੱਕੀ ਗਾਰੰਟੀ ਨਾਲ ਲਿਖ ਕੇ ਦੇਣ ਨੂੰ ਅਸੀਂ ਤਿਆਰ ਆ, ਉਹਨਾਂ ਦੇ ਅੰਡਰ ਅੱਜ ਵੀ ਪੁਲਿਸ ਵਾਲੇ ਇੱਕ ਫੋਨ ਕਰਦੇ ਨੇ ਬਾਦਲ ਸਾਹਿਬ ਬੈਠ ਕੇ ਉੱਥੇ, ਸੁਖਬੀਰ ਬਾਦਲ, ਵੀ ਭਾਈ ਆਹ ਚੀਜ਼ ਐਂ ਨਹੀਂ ਐਂ ਚਾਹੀਦੀ ਆ, ਉਹ ਕਰਦੇ ਨੇ। ਸੋ ਕਹਿਣ ਦਾ ਮਤਲਬ ਕੀ ਆ ਵੀ ਕਰਪਸ਼ਨ ਜੋ ਆਪਣੇ ਲੋਕਾਂ ਦੇ ਵਿੱਚ ਨਾ, ਜਿਵੇਂ ਕਹਿੰਦੇ ਇੱਕ ਪੰਜਾਬੀ 'ਚ ਜਦ ਅਸੀਂ ਸਕੂਲ ਪੜ੍ਹਦੇ ਹੁੰਦੇ ਸੀ ਨਾ punjab ਦੇ ਵਿੱਚ, ਉੱਥੇ ਨਾ ਸਕੂਲਾਂ ਦੀ ਕੰਧਾਂ ਦੇ ਉੱਤੇ ਜਿੱਥੇ ਅਸੀਂ ਪੜ੍ਹਦੇ ਹੁੰਦੇ ਸੀ ਲਿਖਿਆ ਹੁੰਦਾ ਸੀਗਾ, ਅਨਪੜ੍ਹਤਾ ਹੈ ਇੱਕ ਸਰਾਫ, ਧੋਖਾ ਖਾਵੇ ਅੰਗੂਠਾ ਛਾਪ। ਇਹਦਾ ਗੱਲ ਦਾ ਮਤਲਬ ਅੱਜ ਸਾਨੂੰ ਦਿਖ ਰਿਹਾ, ਅੱਜ ਸਾਨੂੰ ਸਾਡੇ ਅੱਖਾਂ ਦੇ ਮੂਹਰੇ ਪਿਆ। ਇਹਨਾਂ ਲੋਕਾਂ ਕੋਲ ਦੇਣ ਨੂੰ ਜਵਾਬ ਨਹੀਂ, ਬਿਨਾਂ ਮਤਲਬ ਤੋਂ ਕਮੈਂਟ, ਬਿਨਾਂ ਮਤਲਬ ਤੋਂ ਚੱਕ ਓਏ ਆਹ ਜਿੱਤ ਗਿਆ ਤੁਹਾਡਾ ਪ੍ਰਾਹੁਣਾ ਜੀ, ਆਹ ਉਹ ਪ੍ਰਾਹੁਣਾ ਤਾਂ ਇੱਥੋਂ ਤਾਂ ਤੁਸੀਂ ਜਿਤਾ ਲਿਆ khdoor sahib ਤੋਂ, ਪਰ ਪ੍ਰਾਹੁਣੇ ਦੀ ਗਾਹਾਂ ਵਾਲੀ ਰਣਨੀਤੀ ਕੀ ਆ, ਇਹ ਉਹ ਵੀ ਦੱਸਿਆ ਕਰੋ ਵੀ ਭਾਈ ਇਹਨੇ ਹੁਣ ਇੱਥੋਂ ਸਹੁੰ ਚੱਕ ਕੇ ਜਾਣਾ, ਜਾ ਕੇ ਵਿਧਾਨ ਸਭਾ lok sabha 'ਚ ਗੱਲ ਕਰਨੀ ਆ, 3 ਮਿੰਟ ਬੋਲਣ ਨੂੰ ਮਿਲਣੇ ਨੇ, ਹਿੱਲ ਕੇ ਦਿਖਾਵੇ ਕਿੱਧਰ ਨੂੰ ਹਿੱਲਦਾ। ਤੇ ਸੈਂਟਰ ਸਰਕਾਰ ਪਤਾ ਕਿਹੜੀ ਆ? ਮੋਦੀ। punjab 'ਚ ਸੀਟਾਂ ਕੌਣ ਵੱਧ ਕੇ ਲੈ ਕੇ ਗਿਆ? Congress. ਤੁਹਾਡੇ ਹੱਥ ਪੱਲੇ ਸਿਰਫ ਇਕੱਲਾ ਠੂਠਾ ਰਹਿ ਜਾਣਾ, ਠੂਠਾ ਤੁਹਾਡੇ ਹੱਥ ਪੱਲੇ। ਸੋ ਇਹਨਾਂ ਲੋਕਾਂ ਕੋਲ ਦੇਣ ਨੂੰ ਜਵਾਬ ਨਹੀਂ। ਫੇਰ ਮੈਂ ਕਹਿੰਦਾ ਕੀਪ it up, ਜਿਹਨੂੰ ਆਪਣੇ ਅੰਗਰੇਜ਼ੀ 'ਚ ਕਹਿ ਦਿੰਦੇ ਭਾਈ ਲੱਗੇ ਰਹੋ, ਜਿਵੇਂ ਕਹਿ ਦਿੰਦੇ ਆ, ਸਾਨੂੰ ਤਾਂ ਇਹ ਚੀਜ਼ ਦਾ 1% ਫਰਕ ਨਹੀਂ ਪੈਣਾ ਹੈਗਾ। ਸਾਡੇ ਲਈ ਗਰਾਊਂਡ ਹੋਰ ਖੁੱਲ ਗਿਆ। ਪਹਿਲਾਂ ਸੀਗਾ ਏ ਪਾਸਾ ਟੇਪ ਰਿਕਾਰਡ ਦਾ, ਆਪਣੇ ਕੈਸਟ ਦਾ, ਹੁਣ ਹੈਗਾ ਬੀ ਪਾਸਾ। ਸਾਡੇ ਕੋਲ ਦੋਨੇ ਸੀਗੇ, ਦੋਨੇ ਅਸੀਂ ਕੱਢਾਂਗੇ, ਸਵਾਲ ਪੁੱਛਦੇ ਜਾਵਾਂਗੇ, ਤੱਥਾਂ ਨਾਲ ਕਰਾਂਗੇ ਗੱਲ, ਕਿਸੇ ਕੋਲ ਦੇਣ ਨੂੰ ਜਵਾਬ ਨਹੀਂ ਹੋਣਾ, ਸਿਰਫ ਤੁਸੀਂ ਕਮੈਂਟ ਕਰ ਸਕਦੇ ਹੋ। ਫਿਰ ਐਂਡ ਤੇ ਆ ਜਾਈਏ, ਮੈਂ ਉਹ ਤੋਂ ਬਾਅਦ ਲਾਈਵ ਕਰ ਦੇਣੀ ਆ ਬੰਦ। ਕਹਿੰਦੇ ਜੀ ਭਾਈ ਤੁਸੀਂ ਬਹੁਤ ਜ਼ੋਰ ਲਾਇਆ ਵੀ ਭਾਈ ਪੰਥ ਦਾ ਮਿਹਣਾ ਨਾ ਖੱਟ ਲਿਓ khdoor sahib ਵਾਲਿਓ, ਵੀ ਭਾਈ ਤੁਸੀਂ ਇਹ ਲੋਕ ਨੂੰ ਇਹਨੂੰ ਵੋਟਾਂ ਨਾ ਪਾਇਓ। ਹਾਲਾਂਕਿ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਭਾਈ ਅਸੀਂ ਕਿਸੇ ਲਾਈਵ ਦੇ ਵਿੱਚ ਨਹੀਂ ਕਿਹਾ ਵੀ ਇਹਨੂੰ ਵੋਟਾਂ ਨਾ ਪਾ ਲਿਓ। ਜਿੱਥੇ ਤੱਕ ਪੰਥ ਦਾ ਮਿਹਣਾ ਖੱਟਣ ਦੀ ਗੱਲ ਆ ਨਾ, ਇਕੱਲੇ khdoor sahib ਵਾਲਿਆਂ ਨੇ ਨਹੀਂ, ਤੇ ਮੈਂ ਕਹਿੰਦਾ punjab ਦੇ ਤਕਰੀਬਨ ਜਿੰਨੇ ਵੀ ਸਿੱਖ ਨਾ ਸਿੱਖੀ ਨੂੰ ਪਿਆਰ ਕਰਦੇ ਨੇ, ਜੋ ਸ਼ਹੀਦਾਂ ਨੂੰ ਯਾਦ ਕਰਦੇ ਨੇ, ਜੋ ਸ਼ਹੀਦਾਂ ਦੀ ਰਿਸਪੈਕਟ ਕਰਦੇ ਨੇ, ਉਹਨਾਂ ਸਾਰਿਆਂ ਨੂੰ ਖੱਟਿਆ। ਸਾਰਿਆਂ ਨੇ ਕੀ ਖੱਟਿਆ? ਅਵਤਾਰ ਸਿੰਘ ਖੰਡੇ ਜੀ ਮਾਤਾ ਜੀ ਦੀ ਜੋ ਵੀਡੀਓ ਆਈ ਸੀਗੀ, ਉਹਨਾਂ ਨੇ ਵੀਡੀਓ ਦੇ ਵਿੱਚ ਇੱਕ ਚੀਜ਼ ਬੋਲੀ ਆ, ਉਹਨਾਂ ਦਾ ਪਰਿਵਾਰ ਜੋ ਮੇਰੇ ਯਾਨੀ ਕਿ ਮੰਨ ਲਓ ਵੀ ਸ਼ਬਦ ਥੋੜੇ ਨੇ, ਬਹੁਤ ਬੜੀ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਆ। ਉਹ ਚਾਹੇ ਉਹਨਾਂ ਦੇ ਹਸਬੈਂਡ ਹੋਣ, ਚਾਹੇ ਉਹਨਾਂ ਦਾ ਮਤਲਬ ਯਾਨੀ ਕਿ ਪੁੱਤਰ ਜੀ ਹੋਣ, ਜਿਹਨੂੰ ਆਪਾਂ ਅਵਤਾਰ ਸਿੰਘ ਖੰਡੀ ਗੱਲ ਕਰਦੇ ਹਾਂ, ਬਹੁਤ ਬੜੀ ਕੁਰਬਾਨੀ ਆ। ਉਹਨਾਂ ਨੇ ਰੋਂਦਿਆਂ ਨੇ ਇੱਕ ਗੱਲ ਕਹੀ ਸੀਗੀ ਵੀ ਭਾਈ ਮੇਰੇ ਨਾਲ ਦਰਬਾਰ ਸਾਹਿਬ ਬੈਠ ਕੇ ਜਿੱਦਣ ਮਰਜ਼ੀ ਗੱਲਾਂ ਸਪਸ਼ਟ ਤੇ ਕਲੀਅਰ ਕਰ ਲਿਓ। ਪਰ ਜੋ ਆਪਣੇ ਅਨਪੜ੍ਹ ਵਾਲੀ ਗੱਲ ਕਰਦਾ ਹੁੰਦਾ ਮੈਂ, ਅਨਪੜ੍ਹ ਵਾਲੇ ਲੋਕ ਨੇ ਜੋ ਭਾਵੁਕ ਬਹੁਤ ਛੇਤੀ ਹੋ ਜਾਂਦੇ ਨੇ, ਕਿਸੇ ਦੇ ਮਗਰ ਲੱਗ ਬਹੁਤ ਜਾਂਦੇ ਨੇ, ਜਿਵੇਂ ਕਹਿੰਦੇ ਆ ਭੇਡ ਚਾਲ, ਇਹਨਾਂ ਨੇ ਉਹਨੂੰ ਵੀ ਗੱਦਾਰੀ ਦੇ ਸਰਟੀਫਿਕੇਟ ਦੇਣੇ ਸ਼ੁਰੂ ਕਰਤੇ, ਜਿਵੇਂ ਸਾਨੂੰ ਦੇ ਰਹੇ ਨੇ ਇਸ ਟਾਈਮ, ਸਾਨੂੰ ਦੇ ਰਹੇ ਨੇ। ਜੇ ਤਾਂ ਅਸੀਂ ਕਿਸੇ ਇੱਕ ਪਾਰਟੀ ਦਾ ਸਮਰਥਨ ਕਰੀਏ ਵੀ ਭਾਈ ਆਪ ਬਹੁਤ ਵਧੀਆ ਜਾਂ ਅਕਾਲੀ ਦਲ ਬਹੁਤ ਵਧੀਆ ਜਾਂ Congress ਬਹੁਤ ਵਧੀਆ, ਫੇਰ ਤਾਂ ਤੁਸੀਂ ਸਾਨੂੰ ਬੋਲੋ, ਫੇਰ ਤਾਂ ਤੁਹਾਡੀਆਂ ਅਸੀਂ ਗੱਲਾਂ ਐਕਸੈਪਟ ਕਰਦੇ ਹਾਂ। ਪਰ ਜਦ ਅਸੀਂ ਕਹਿ ਰਹੇ ਹਾਂ ਵੀ ਭਾਈ ਅਸੀਂ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ 1% ਵੀ ਸਾਡਾ ਕੋਈ ਆ ਕੇ ਸ਼ੋਅ ਕਰ ਦੇਵੇ ਵੀ ਭਾਈ ਇਹ ਬੰਦੇ ਇਹ ਪਾਰਟੀ ਦੇ ਬੰਦੇ ਨੇ, ਜਾਂ ਕੋਈ ਪਾਰਟੀ ਮੈਂਬਰ ਆ ਕੇ ਕਹਿ ਦੇਵੇ ਵੀ ਭਾਈ ਇਹ ਸਾਡੀ ਪਾਰਟੀ ਨਾਲ ਅਟੈਚ ਨੇ, ਮੈਂ ਬਾਰ-ਬਾਰ ਤੁਹਾਨੂੰ ਇਹ ਗੱਲ ਕਹੀ ਜਾਂਦਾ ਵੀ ਸਾਨੂੰ 1% ਫਰਕ ਨਹੀਂ ਪੈਣਾ ਹੈਗਾ। ਤੁਸੀਂ ਆਪਣੇ ਮੂਹਰੇ ਲਾਸਟ ਤੇ ਗੱਲ ਸੁਣ ਲਓ, ਇਹ ਤੁਸੀਂ ਇਹ ਨਾ ਸੋਚਿਓ ਵੀ ਸਾਨੂੰ ਇਹ ਚੀਜ਼ ਦਾ ਮਤਲਬ ਨਹੀਂ ਕਿ ਵੀ ਗੁੱਸਾ ਜਾਂ ਅਸੀਂ ਇਹ ਚੀਜ਼ ਪਿੱਛੇ ਮਤਲਬ ਨਹੀਂ ਕਿ ਤੁਸੀਂ ਸਾਡੇ ਉੱਤੇ ਹੱਸੋ ਜਾਓ ਕਰੋ ਨਾ। ਇਹ ਪਰਮਾਨੈਂਟਲੀ ਕੰਮ ਨਹੀਂ ਹੈਗਾ, ਇਹ ਸਿਰਫ 5 ਸਾਲ ਦਾ ਕੰਮ ਆ। 5 ਸਾਲ ਤੋਂ ਬਾਅਦ ਫੇਰ ਗੇਮ ਪਲਟ ਜਾਣੀ ਆ। ਤੁਹਾਨੂੰ ਅਸੀਂ ਬਚਾਉਂਦੇ ਸੀਗੇ ਵੀ ਬਾਜੋ ਬਾਜੋ, ਇਹ ਚੀਜ਼ਾਂ ਗਲਤ ਹੋ ਜਾਣੀਆਂ ਨੇ। ਪਰ ਤੁਸੀਂ ਜਿਵੇਂ ਕਹਿੰਦੇ deep sidhu ਨੇ ਇੱਕ ਗੱਲ ਕਹੀ ਸੀ, ਉਹ ਕਹਿੰਦਾ ਜਿਹੜੀਆਂ ਭੇਡਾਂ ਨੇ ਹਨਾ, ਭੇਡਾਂ ਮੁੰਨੀਆਂ ਜਾ ਸਕਦੀਆਂ ਨੇ, ਸਮਝਾਈਆਂ ਨਹੀਂ ਜਾ ਸਕਦੀਆਂ। ਸੋ ਮੈਂ ਵੀ ਬਿਲਕੁਲ ਗੱਲ ਰਿਪੀਟ ਕਰਤੀ, ਸੇਮ ਗੱਲ ਮੈਂ ਕਹੂੰਗਾ ਵੀ ਤੁਹਾਨੂੰ ਸਮਝਾ ਕੇ ਦੇਖ ਲਿਆ, ਤੁਹਾਨੂੰ ਸਮਝਾ ਕੇ ਦੱਸਤਾ ਵੀ ਭਾਈ ਕਿੰਨੇ ਪ੍ਰੂਫ ਰੱਖਤੇ ਵੀ ਭਾਈ ਇਹਨਾਂ ਤੋਂ ਜਾ ਕੇ ਪੁੱਛ ਲਓ, ਇਹਨਾਂ ਨੂੰ ਕਹੋ ਵੀ ਭਾਈ ਇਹ ਚੀਜ਼ ਦਾ ਮਤਲਬ ਦੱਸੋ। ਪਰ ਆਪਣੀ ਕਮਜ਼ੋਰੀ, ਆਪਣੀ ਜੋ ਕੌਮ ਦੀ ਕਮਜ਼ੋਰੀ ਇਹੀ ਰਹੀ ਆ ਵੀ ਅਸੀਂ ਆਪ ਤਾਂ ਬੋਲਣਾ ਨਹੀਂ, ਆਪ ਅਸੀਂ ਸਵਾਲ ਨਹੀਂ ਪੁੱਛਣੇ। ਜੇ ਕੋਈ ਬੰਦਾ ਕੋਈ ਟੌਪਿਕ ਤੇ ਇਹਨਾਂ ਨੂੰ ਸਵਾਲ ਪੁੱਛਦਾ, ਉਹਨੂੰ ਅਸੀਂ ਬੋਲਣ ਨਹੀਂ ਦੇਣਾ। ਸੋ ਕਹਿਣ ਦਾ ਮਤਲਬ ਇਹ ਆ ਵੀ ਜੋ ਚੀਜ਼ਾਂ ਹੁਣ ਤੱਕ ਤੁਹਾਡੇ ਮੂਹਰੇ ਲੈ ਕੇ ਅਸੀਂ ਆਂਦੀਆਂ, ਕੋਈ ਵੀ ਚੀਜ਼ ਲੈ ਕੇ ਆਈ ਆ, ਚਾਹੇ ਉਹ ਵੀਡੀਓ ਹੋਈ ਜਾਂ ਮੰਨ ਲਓ ਵੀ ਚਾਹੇ ਕੋਈ ਰਿਕਾਰਡਿੰਗ ਹੋਈ, ਚਾਹੇ ਉਹ ਜੋ ਕੁਝ ਮਰਜ਼ੀ ਹੋਇਆ, ਇਹਨਾਂ ਕੋਲ ਦੇਣ ਨੂੰ ਇੱਕ ਵੀ ਜਵਾਬ ਨਹੀਂ ਹੈਗੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਸਾਡੇ ਲਈ ਦਰਵਾਜ਼ੇ ਹੋਰ ਖੁੱਲ ਗਏ। ਹੁਣ ਅਸੀਂ ਤੁਹਾਨੂੰ ਪੁੱਛਿਆ ਕਰਾਂਗੇ ਵੀ ਭਾਈ ਤੁਹਾਡੇ ਬੰਦੇ ਨੇ ਨਸ਼ਾ ਬੰਦ ਕਰਾਤਾ, ਸਾਨੂੰ ਜਵਾਬ ਦੇ ਦਿਆ ਕਰੋ। ਫਿਰ ਅਸੀਂ ਤੁਹਾਨੂੰ ਪੁੱਛਿਆ ਕਰਾਂਗੇ ਤੁਹਾਡੇ ਬੰਦੇ ਨੇ ਕੋਈ ਬੰਦੀ ਸਿੰਘ ਛੁਡਾ ਲਿਆ, ਸਾਨੂੰ ਜਵਾਬ ਦੇ ਦਿਆ ਕਰੋ। ਫਿਰ ਤੁਹਾਨੂੰ ਪੁੱਛਿਆ ਕਰਾਂਗੇ ਵੀ ਤੁਹਾਡੇ ਬੰਦੇ ਨੂੰ ਇਹਨਾਂ ਨੇ ਬਾਹਰ ਛੱਡਤਾ, ਬਾਹਰ ਕਢਾ ਲਿਆ, ਸਾਨੂੰ ਜਵਾਬ ਦੇ ਦਿਆ ਕਰੋ। ਸੋ ਇੰਨੀ ਗੱਲ ਮੈਂ ਕਰਨੀ ਸੀ। ਚੰਗਾ ਬਾਈ, ਸਤਿ ਸ੍ਰੀ ਅਕਾਲ। ਕੰਮ ਜਾਰੀ ਆ, ਆਉਣ ਵਾਲੇ ਦਿਨਾਂ ਵਿੱਚ ਨਵੇਂ ਮੁੱਦੇ ਤੇ ਮਿਲਦੇ ਆ। ਮੁੱਦਾ ਸਾਡਾ ਇਹੀ ਰਹਿਣਾ, ਸਵਾਲ ਨਹੀਂ ਖਤਮ ਹੋਣੇ ਹੈਗੇ ਤੇ ਮੁੱਦਾ ਸਾਡਾ ਇਹੀ ਰਹਿਣਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਇਹ ਚੀਜ਼ ਜਿਹੜੀ ਮੈਂ ਬੋਲਣ ਲੱਗਿਆ ਹੋਇਆ, ਇਹ ਹੁਣ ਨਹੀਂ ਸ਼ੁਰੂ ਕੀਤੀ ਸੀ ਵੋਟਾਂ ਤੋਂ ਪਹਿਲਾਂ, ਇਹ ਵੋਟਾਂ 3 ਮਹੀਨੇ ਪਹਿਲਾਂ ਸ਼ੁਰੂ ਹੋ ਚੁੱਕੀ ਸੀਗੀ। ਵੋਟਾਂ ਉਹਨੇ ਬਾਅਦ ਚ ਡਿਕਲੇਅਰ ਕੀਤੀਆਂ ਨੇ। ਜਿਹੜੀਆਂ ਨੇ ਮੇਰੀ ਆਈਡੀ ਬਲੌਕ ਕਰਾਈ ਆ ਟਿਕਟੌਕ ਦੇ ਉੱਤੇ, ਉਹ ਤੇ ਮੇਰੀਆਂ ਸਾਰੀਆਂ ਵੀਡੀਓ ਬਣੀਆਂ ਪਈਆਂ ਸੀਗੀਆਂ।
ਜਿੰਨੇ ਵੀ ਬੰਦਿਆਂ ਦੇ ਉੱਤੇ ਮੈਂ ਗੱਲ ਕੀਤੀ ਆ, ਅੰਮ੍ਰਿਤਪਾਲ, ਸਿਮਰਜੀਤ ਮਾਨ, ਸੁਖਪਾਲ ਸਿੰਘ ਖਹਿਰਾ, lakha sidhana, ਜਿੰਨੇ ਵੀ ਬੰਦਿਆਂ ਉੱਤੇ ਮੈਂ ਗੱਲ ਕੀਤੀ ਆ, ਸਾਰਿਆਂ ਦਾ ਸਮਾਨ ਸਾਡੇ ਕੋਲ ਪਿਆ, ਰਹਿੰਦੇ ਦਮ ਤੱਕ ਰਹੂਗਾ। ਜਿੱਥੇ ਮਰਜ਼ੀ ਸੱਦ ਲੈਣ, ਜਿੱਥੇ ਮਰਜ਼ੀ ਗੱਲ ਕਰ ਲੈਣ, ਸੰਗਤ ਦੇ ਵਿੱਚ ਇਕੱਠ ਕਰ ਲੈਣ, ਕੋਈ ਵੀ ਬੰਦਾ ਆ ਜਾਵੇ, ਕਿਸੇ ਵੀ ਟਾਈਪ ਦਾ ਬੰਦਾ ਆ ਜਾਵੇ, ਗੱਲ ਕਰ ਲਵੇ ਬੈਠ ਕੇ, ਉਹਦੇ ਅਸੀਂ ਜਵਾਬ ਟਿਕਾ ਕੇ ਦਵਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।